ਲਓ ਬਈ ਮਿੱਤਰੋ, ਆ ਪਿਛਲੇ ਸਾਲ ਵਾਲੀ ਕਬੂਤਰੀ ਕੱਢੀ ਸੀ, ਇਹ ਡਿੱਗਦੀ ਆ ਬਈ, ਇਹ ਸਿੱਧੀ ਹੋਈ ਨਹੀਂ, ਰਾਤ ਆਈ ਨਹੀਂ ਛਤਰੀ ਤੇ, ਤੇ ਹੁਣ ਆ ਬੈਠੀ ਹੈ। ਲਓ ਬਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਬਾਈ ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਬਾਈ ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ, ਤੇ ਮੇਰਾ ਵੀਰ ਨਾ vlog ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਲਓ ਬਾਈ, ਬਾਹਰ ਦਾ ਮਾਹੌਲ ਵੇਖ ਲਓ। ਲਓ ਬਾਈ ਮਿੱਤਰੋ, ਆਪਾਂ ਬਾਈ ਲੱਗੇ ਆ ਕਬੂਤਰ ਕੱਢਣ, ਤੇ ਵੀਡੀਓ ਬਾਈ ਕੱਢ ਕੇ ਬਣਾਵਾਂਗੇ, ਕਿਉਂਕਿ ਬਾਈ ਮੈਂ ਇਕੱਲਾ ਜਾਣਾ ਤੇ ਵੀਡੀਓ ਮੈਥੋਂ ਐਵੇਂ ਲੋਟ ਨਹੀਂ ਆਉਂਦਾ ਕੰਮ। ਤੇ ਪਹਿਲਾਂ ਮੈਂ ਲੈ ਕੇ ਚੱਲਦਾ ਉਤਲੇ ਖੁੱਡੇ ਵਾਲੇ, ਆਹ ਖੁੱਡੇ ਵਾਲੇ ਲੈ ਕੇ ਜਾਣੇ ਆ। ਇਹ ਕੱਢ ਕੇ ਪਹਿਲਾਂ ਪਹਿਲਾਂ ਜਾਲ ਰੱਖਣਾ ਪਊਗਾ ਮੈਨੂੰ ਖੁੱਡੇ ਦੇ ਵਿੱਚ, ਤੇ ਉਸ ਤੋਂ ਬਾਅਦ ਕਬੂਤਰ ਕੱਢਣੇ ਪੈਣਗੇ, ਫਿਰ ਮੈਂ ਤਾਂ ਚੜੂੰਗਾ। ਲਓ ਬਈ ਕੱਢਤੇ ਆ ਇਹ। ਲਓ ਬਈ, ਸਾਰੇ ਵੱਡੇ ਫਰਸਰ ਜਿਹੜੇ ਹੋਣ ਦੇ ਨੇੜੇ ਆ ਜਾਂ ਜਿਹੜੇ ਫਰਸਰ ਆ ਵਿੱਚੋਂ ਸਾਰੇ ਕੱਢਤੇ। ਚੰਗਾ ਚੰਗਾ ਚੰਗਾ, ਠੀਕ ਹੈ। ਲਓ ਬਈ ਮਿੱਤਰੋ, ਆਹ ਤਾਂ ਕਬੂਤਰ ਬਾਹਲੇ ਬੈਠੇ ਨੇ, ਇਹਦੇ ਕਰਕੇ ਆ ਸਾਰੇ ਬਹਿਣ ਆ ਗਏ। ਦੂਜੇ ਚਾਰ ਪੰਜ ਤਾਂ ਫਿਰਦੇ ਆ, ਬਾਕੀ ਛੱਤ ਬੈਠੇ। ਲਓ ਬਾਈ ਜੀ, ਆਪਾਂ ਆਹ ਵੱਡੇ ਆ ਬੱਚੇ ਪਹਿਲਾਂ ਵਾਲੇ ਆ, ਸਾਰੇ ਕੱਢਤੇ ਆ, ਸਿੱਧੇ ਕਰਾਂਗੇ ਹੁਣ, ਜਾਲ 'ਚ ਪਾਏ ਵੇ ਆ। ਤੇ ਆਹ ਹੁਣ ਵਾਲੇ ਸੀਗੇ ਤੁਹਾਡੇ ਆਡੇ ਨਹੀਂ ਚੱਜ ਨੂੰ, ਆਹ ਫਿਰਦੇ ਚਾਰ ਕੁ ਤਾਂ ਫਿਰਦੇ ਆ, ਤਿੰਨ ਚਾਰ ਛਤਰੀ ਤੇ ਬੈਠੇ ਆ। ਬੱਚੇ ਵਾਹਵਾ ਹੈਗੇ ਆ ਬਾਈ ਹਜੇ ਗਜਾਉਣ ਵਾਲੇ, ਬਸ ਹੁਣ ਜੂੜੀਆਂ ਪੱਟੂਗਾ ਮੈਂ ਤਾਂ, ਪਹਿਲਾਂ ਪੱਟੀਆਂ ਹੀ ਨਹੀਂ, ਕਿਉਂਕਿ ਬੱਚੇ ਹੁਣ ਚੱਲ ਟਾਈਮ ਪਾਸ ਜਿਹਾ ਹੋ ਜਾਊਗਾ। ਕਿਉਂਕਿ ਬਈ ਮੇਰੇ ਕੋਲ ਤਾਂ ਇੰਨੇ ਬੱਚਿਆਂ ਚੋਂ ਜੇ ਮੇਰੇ ਕੋਲ 50 ਬੱਚੇ ਆ ਤਾਂ 25 ਚੰਗੇ ਨਿਕਲਣੇ, 25 ਬੇਕਾਰ ਹੀ ਨਿਕਲਣੇ ਆ, ਕਿਉਂਕਿ ਰਲਵਾਂ ਮਿਲਵਾਂ ਮਾਲ ਜਿਹਾ ਬਾਈ ਮੇਰੇ ਕੋਲ, ਤਾਂ ਕਰਕੇ ਬੱਚੇ ਵੱਧ ਕਢਾਈ ਦੇ ਆ। ਤਿੰਨ ਆ ਬੈਠੇ ਆ ਬਈ, ਦੋ ਆ ਬਹਿੰਦੇ ਫਿਰਦੇ ਆ, ਬਾਕੀ ਹੋ ਜਾਂਦੇ ਤਾਂ। ਲਓ ਵੀ ਮਿੱਤਰੋ, ਕਬੂਤਰ ਸਾਰੇ ਆ ਆ ਗਏ ਤੇ ਬਹਿਰੀ ਪਈ ਜਾਂਦੀ ਆ। ਇੱਕ ਤਾਂ ਇਸਤਬਾਜੀ ਛੱਡਤੀ, ਇੱਕ ਆਹ ਪੰਗਾ ਇਸਤਬਾਜ਼ੀਆਂ, ਇੱਕ ਚਲਾਤੀ ਆ ਬਾਈ। ਆਹ ਡੱਬੀ ਦਾ ਵੀ ਉਤਰਿਆ ਆ, ਤਕਰੀਬਨ ਸਾਰੇ ਹੀ ਉਤਰੇ ਆਏ ਬਾਈ। ਬਹਿਰੀ ਭਜਾਈ ਫਿਰਦੀ ਸੀਗੀ, ਮੈਂ ਤਾਂ ਬਲਕਰਨੇ ਕੋਲੇ ਗਿਆ ਸੀ, ਉੱਥੋਂ ਮੇਰੀ ਨਿਗਾਹ ਪੈ ਗਈ। ਆ ਬੈਠਾ ਵਾਲਾ ਬੱਚਾ ਵੀ ਉੱਡ ਖੜਾ ਹੋ ਜਾਂਦਾ। ਦੂਜੇ ਆ ਫਿਰਦੇ ਆ ਬਾਈ, ਸਾਰੇ ਥੱਲੇ ਲਾ ਲਏ ਬਾਈ। ਇੱਥੇ ਆ ਜਾਂਦੇ, ਵਿਖਾਉਣਾ ਮੈਂ ਤੁਹਾਨੂੰ। ਕਬੂਤਰ ਨਾ ਬਾਈ ਭੱਜੇ ਜੇ ਫਿਰਦੇ ਆ, ਬਹਿਰੀ ਫਿਰਦੀ ਆ, ਕਿਤੇ ਦੀਂਹਦੀ ਤਾਂ ਹੈ ਨੀ ਗੀ, ਪਰ ਕਬੂਤਰ ਭੱਜੇ ਫਿਰਦੇ ਆ। ਆ ਫਿਰਦੇ, ਆਹ ਭੱਜੇ ਜੇ ਫਿਰਦੇ ਆ।
ਆ ਗਿਆ ਤਾਂ ਆ ਗਿਆ, ਬਹਿ ਗਿਆ ਬਈ ਇਹ ਤਾਂ ਸਹੀ ਸਲਾਮਤ। ਤੇ ਇੱਕ ਬਈ ਆਪਣਾ ਬੱਚਾ ਨਾ, ਨਿੱਕਾ ਬੱਚਾ ਉੱਡ ਗਿਆ ਜਦੋਂ ਇਸ ਤੋਂ ਬਾਈ ਚਲਾਈ, ਇੱਧਰ ਡਿੱਗ ਪਿਆ ਲਾਲ ਢਿੱਡ ਵਾਲਾ। ਛਤਰੀਆਂ ਬਈ ਜਾਲ 'ਚ ਤਿੰਨ ਕਰਤੀਆਂ ਹੁਣ ਤੇ ਕਬੂਤਰ ਆ ਲਿਆਂਦੇ ਬਈ, ਤੇ ਉਹ ਦੀਂਹਦੀ ਨਹੀਂ ਕਿਤੇ, ਬੈਠਾ ਤਾਂ ਬਹਿ ਗਿਆ ਬਈ, ਉਹ ਡੱਬੀ ਦਾ ਰਹਿ ਗਿਆ ਜੀ। ਲਓ ਬਈ ਮਿੱਤਰੋ, ਬਹਿਰੀ ਬਹੁਤ ਪਈ ਜਾਂਦੀ ਆ, ਬਹਿਰੀ ਬਾਈ ਇੰਨਾ ਪਈ ਜਾਂਦੀ ਆ ਨਾ, ਗੱਲਾਂ ਹੀ ਛੱਡ ਦਿਓ। ਕਬੂਤਰ ਬਈ ਆਪਣੇ ਤਿੰਨ ਹੀ ਰਹਿ ਗਏ, 6-7 ਤਾਂ ਬਹਿ ਗਏ ਬਾਈ, ਕਿਉਂਕਿ ਬਹਿਰੀ ਬਹੁਤ ਦਵੱਲੀ ਫਿਰਦੀ ਰਹੀ ਆ ਉਹਨਾਂ ਨੂੰ। ਤੇ ਚਲੋ ਵੇਹਣੇ ਆ ਬਾਈ, ਹੁਣ ਮੈਂ ਪਾਣੀ ਪਿਆਉਣ ਆਇਆ। ਤੇ ਕਬੂਤਰ ਇੱਕ ਬਾਈ ਬੱਚਾ ਉੱਡ ਗਿਆ ਆਪਣਾ, ਜਿਹੜਾ ਲਾਲ ਜਿਹੇ ਢਿੱਡ ਵਾਲਾ ਨਿੱਕਾ ਬੱਚਾ ਸੀਗਾ, ਉਹ ਉੱਡ ਗਿਆ ਤੇ ਇੱਧਰ ਜੇ ਡਿੱਗ ਪਿਆ ਬਾਈ, ਬੈਠਾ ਨੀ ਗਾ। ਆਵੇ ਬਾਈ ਆ ਦਵੱਲੀ ਫਿਰਦੀ ਆ ਬੈਰ ਇਹਨਾਂ ਨੂੰ। ਲਓ ਬਈ ਮਿੱਤਰੋ, ਫੋਨ ਆਪਣਾ ਬਹੁਤ ਭੈੜਾ ਡਿੱਗ ਪਿਆ ਸੀ ਪਰ ਬਚ ਗਿਆ। ਲਓ ਬਈ ਹੁਣ ਆਪਾਂ ਛੱਡਦੇ ਆਂ ਬਈ ਪੱਠਿਆਂ ਨੂੰ ਪਾਣੀ, ਪੱਠਿਆਂ ਨੂੰ ਪਾਣੀ ਛੱਡ ਕੇ ਤੇ ਖਾਲਾ ਭਰ ਦਿਆਂਗੇ। ਜੇ ਤਾਂ ਸਪਰੇਅ ਵਾਲੇ ਆ ਗਏ ਤਾਂ ਤਾਂ ਵੀ ਠੀਕ ਆ, ਤੇ ਨਾ ਆਏ ਤਾਂ ਵੀ ਠੀਕ ਆ। ਪਹਿਲਾਂ ਪੱਠਿਆਂ ਨੂੰ ਛੱਡਦੇ ਆਂ, ਉਦੋਂ ਬਾਅਦ ਉਹ ਕਰਾਂਗੇ ਬਾਈ। ਪਹਿਲਾਂ ਛੱਡ ਦਈਏ ਪੱਠਿਆਂ ਨੂੰ ਫਿਰ। ਲਓ ਬਈ ਮਿੱਤਰੋ, ਮੋਟਰ ਚੱਲ ਪਈ ਆਪਣੀ ਤੇ ਘਾਹ ਨੂੰ ਪਾਣੀ ਛੱਡਤਾ, ਰੇਹ ਰੂ ਪਾਤੀ ਆ ਬਈ, ਘਾਹ 'ਚ ਵੀ ਪਾਤੀ ਆ ਤੇ ਉਹ ਪਰਲੀ ਜਮੀ 'ਚ ਵੀ ਪਾਤੀ ਆ ਬਈ, ਸਾਰਾ ਨਿਬੇੜਤਾ ਕੰਮ। ਤੇ ਮੋਟਰ ਬਾਈ ਚੱਲੀ ਜਾਂਦੀ ਹੈ, ਲਾਈਟ ਅੱਗੇ ਤਾਂ ਬਾਈ ਆਉਂਦੀ ਹੁੰਦੀ ਆ, ਮੰਨ ਕੇ ਚੱਲੋ ਤੁਸੀਂ ਅੱਗੇ ਲਾਈਟ ਆਉਂਦੀ ਹੁੰਦੀ ਬਾਈ 10 ਵਜੇ ਆ ਜਾਂਦੀ। ਅੱਜ ਫਾਲਟ ਸੀਗਾ ਤਾਂ ਕਰਕੇ ਲੇਟ ਆਈ ਤੇ 4 ਵਜੇ ਤੱਕ ਬਾਈ ਚੱਲੂਗੀ। ਉੱਥੋਂ ਤੱਕ ਖਾਲਾ ਆਪਣਾ ਭਰਿਆ ਬਾਈ, ਭਰਤਾ, ਠੀਕ ਹੈ। ਤੇ ਜਦੋਂ ਸ਼ਾਮ ਨੂੰ ਆ ਗਏ ਸ਼ਾਮ ਨੂੰ, ਤੇ ਨਹੀਂ ਤਾਂ ਬਾਈ ਫਿਰ ਸੁਬਾਹ ਤਾਂ ਮੂੰਹਾਂ ਟੁੱਟਿਆ ਪਿਆ ਬਈ, ਬੰਨ ਗਏ ਇਹਨੂੰ, ਆਹ ਪਈ ਜਾਂਦਾ ਕਣਕ 'ਚ ਪਾਣੀ। ਲਓ ਬਈ ਮਿੱਤਰੋ, ਮੂੰਹਾਂ ਵੇਖ ਲਈਏ, ਮੂੰਹਾਂ ਟੁੱਟ ਗਿਆ ਜੀ ਅੱਗੇ, ਕਣਕ 'ਚ ਪਾਣੀ ਟੁੱਟ ਗਿਆ ਸੀਗਾ ਮੂੰਹਾਂ, ਸਹੀ ਹੈ। ਉਹ ਬੈਠਾ ਇੱਥੇ ਹੀਟਰ।
ਤੇ ਇੱਕ ਗੱਲ ਹੋਰ ਆ ਬਾਈ, ਚੈਨਲ ਚੱਲੇ ਨਾ ਚੱਲੇ ਵੀਡੀਓ ਬਣਾਉਣੋਂ ਤਾਂ ਨਹੀਂ ਹਟਦੇ, ਸ਼ੁਗਲ ਜਿਹਾ ਲੱਗ ਜਾਂਦਾ ਬਾਈ। ਤੇ ਪਰ ਚਲਾਉਣ ਵਾਲੇ ਤੁਸੀਂ ਆ ਬਾਈ, ਤੁਸੀਂ ਸਪੋਰਟ ਨਹੀਂ ਕਰਦੇ। ਤੇ ਵੀਰ ਬਣ ਕੇ ਯਾਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, vlog ਵੇਖ ਲਿਆ ਕਰੋ ਯਾਰ ਗਰੀਬ ਦੇ, ਠੀਕ ਆ। ਹੁੰਦਾ ਤਾਂ ਬਾਈ ਆਹ ਮੇਰਾ ਆਪਣੇ ਕੋਲ ਤਾਂ ਕੰਮ ਧੰਦਾ ਹੀ ਹੁੰਦਾ, ਠੀਕ ਆ। ਤੇ ਪਰ ਯਾਰ ਸਪੋਰਟ ਕਰਿਆ ਕਰੋ ਭਰਾ ਬਣ ਕੇ, ਜੇ ਚੱਲ ਪੂਆ ਤਾਂ ਦੋ ਛਿੱਲੜ ਆ ਜਾਣਗੇ, ਤੇ ਜੇ ਨਾ ਚੱਲੂਗਾ ਤਾਂ ਬਾਈ ਫਿਰ ਵੀਡੀਓ ਤਾਂ ਪਾਈ ਜਾਂਦੇ ਆ, ਸਾਲ ਡੂਢ ਸਾਲ ਹੋ ਗਿਆ ਐਂ ਪਾਈ ਜਾਂਦੇ ਆ। ਲੋ ਬਈ ਸਰੋਂ ਸੀ ਤਾਂ ਮਾੜੀ, ਪਰ ਹੁਣ ਲੱਗਦਾ ਟਾਈਮ ਪਾਸ ਵਾਲੀ ਹੋ ਜੂਗੀ, ਠੀਕ ਆ। ਟਾਈਮ ਪਾਸ ਵਧੀਆ ਹੋ ਜੂਗੀ, ਪਰ ਪਹਿਲਾਂ ਲੱਗਦੀ ਸੀਗੀ ਬਈ ਬੇਕਾਰ ਹੀ ਆ। ਤੇ ਬਾਈ ਬਣ ਕੇ ਸਪੋਰਟ ਕਰਿਆ ਕਰੋ, ਭਰਾ ਬਣ ਕੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਯਾਰ ਬਾਈ ਆਪਣੇ ਬੈਠੇ ਆ ਤਾਂ ਇਧਰੋਂ ਮੈਂ ਪੱਠੇ ਲੈ ਕੇ ਆਉਂਗਾ ਉਦੋਂ ਹਜੇ ਨਾ ਸਟਾਰਟ ਕਰੀ ਕਰਤੀ। ਲਓ ਬਈ ਮਿੱਤਰੋ, ਪੱਠਿਆਂ ਦਾ ਹੋ ਗਿਆ ਟਾਈਮ ਤੇ ਪੱਠੇ ਪਾਉਣ ਲੱਗ ਪਏ ਆਪਾਂ। ਮੂਹਰੇ ਆਇਆ ਪੁੱਤ ਤੇ ਬਾਈ ਪਾ ਕੇ ਨਾ ਪੱਠੇ, ਪਹਿਲਾਂ ਪੱਠਿਆਂ ਦਾ ਕੰਮ ਹੀ ਨਿਬੇੜਨਾ। ਤੇ ਜੋਤ ਨੂੰ ਮੈਂ ਕਿਹਾ, ਜੋਤ ਨੇ ਪੜ੍ਹਨ ਬਹਿਣਾ ਸੀ, ਉਹਨੂੰ ਮੈਂ ਕਿਹਾ ਬਈ ਬਾਅਦ ਚ ਤੂੰ ਪੜ੍ਹਨ ਬੈਠੀ, ਪਹਿਲਾਂ ਕਬੂਤਰ ਲਾਹ ਦੇ ਤੇ ਪੱਠੇ ਪਾ ਦੇ ਕੇ ਬਾਈ ਫਿਰ ਮਿਲਦੇ ਆ। ਬਸ। ਲੋ ਬਾਈ ਜੀ, ਲੋ ਬਾਈ ਮਿੱਤਰੋ, ਬਾਹਰ ਪੱਠੇ ਪਾਤੇ, ਅੰਦਰ ਰਹਿ ਗਈ ਕਿਉਂਕਿ ਅੰਦਰ ਮਾੜਾ ਜਿਹਾ 2-4 ਮਿੰਟ ਰੋਕ ਕੇ ਪਾ ਦੇਣਾ। ਪਹਿਲਾਂ ਮੈਂ ਨਾ ਜੋਤ ਨਾਲ ਕਬੂਤਰ ਲਵਾ ਦਿਆਂ। ਜੋਤ ਆਇਆ ਕਬੂਤਰ ਲਾਉਣ ਤੇ ਉਹਦੇ ਕੋਲੇ ਜਾਲ ਦੇ ਦਈਏ ਬਾਈ ਉਹਨੂੰ। ਲੋ ਬਈ ਮਿੱਤਰੋ, ਆਹ ਫਿਰਦਾ ਪਹਿਲਵਾਨ, ਗੁਆਂਢੀ ਆਪਣੀ ਤੂੜੀ ਵੇਚੀ ਜਾਂਦੇ ਆ, ਇਹਨਾਂ ਨੂੰ ਲਾਉਣੇ ਆ ਬਾਈ ਕਬੂਤਰਾਂ ਨੂੰ ਥੱਲੇ, ਤੇ ਫਿਰ ਪਾਵਾਂਗੇ ਦਾਣਾ ਪਾਣੀ, ਹੋਰ ਬਾਅਦ ਚ ਲਾਣਾਂਗੇ, ਪਹਿਲਾਂ ਇਹ ਲਾਉਣੇ। ਲਓ ਬਈ ਮਿੱਤਰੋ, ਪਸ਼ੂਆਂ ਦਾ ਕੰਮ ਬਈ ਸਾਰਾ ਨਿਬੇੜਤਾ, ਕੱਲੀ ਸੁੱਕ ਪਾਉਣ ਵਾਲੀ ਰਹਿ ਗਈ। ਤੇ ਇੱਕ ਬਾਈ ਆਪਣਾ ਅੱਜ ਨਾ ਬੱਚਾ ਬਾਹਰ ਆ, ਛਤਰੀ ਇੱਕ ਹੀ ਲੱਗੀ ਪਈ ਆ, ਦੂਜੀਆਂ ਛਤਰੀਆਂ ਲਾਇਆ ਕਿ ਬਾਈ ਪਹਿਲੇ ਦਿਨ ਹੀ ਉੱਡਿਆ ਸੀ ਉਹ, ਜਦੋਂ ਇਸਤਬਾਈ ਚਲਾਈ ਉਦੋਂ ਉੱਡ ਗਿਆ ਗੁਲਾਬੀ ਢਿੱਡ ਵਾਲਾ ਤੇ ਬੁੱਢੇ ਦਾ ਬੱਚਾ ਬਾਈ ਉਹ। ਚਲੋ ਦੇਖਦੇ ਆਂ ਬਾਈ, ਜੇ ਆ ਗਿਆ ਤਾਂ ਛਤਰੀ ਖੜੀ ਕਰ ਦਿੰਨੇ ਆ। ਤੇ ਪੱਠਿਆਂ ਨੂੰ ਪਾਣੀ ਲਾਤਾ ਬਈ ਦੀਂਦੀ ਭਰੇ, ਠੀਕ ਆ। ਉਹ ਸਾਹਮਣੇ ਘਰਾਂ ਦੇ ਵਿਆਹ ਮਿਲਣੀ ਵਾਲੇ ਆਏ ਲੱਗਦੇ ਆ ਉਹਨਾਂ ਦੇ। ਪੱਠਿਆਂ ਨੂੰ ਪਾਣੀ ਲਾਤਾ ਬਾਈ, ਤੇ ਗੁਲਾਬੀ ਢਿੱਡ ਵਾਲਾ ਲਾਲ ਬੱਚਾ ਬਾਹਰ ਆ ਬਾਈ ਆਪਣਾ। ਤੇ ਹੁਣ ਛਤਰੀ ਲਾਉਣ ਆਇਆ ਸੀ ਮੈਂ, ਛਤਰੀ ਲਾ ਦਈਏ। ਇੱਧਰ ਦਾ ਮਾਹੌਲ ਸਾਰਾ ਬਾਈ ਓਕੇ ਆ। ਲੋ ਬਾਈ ਮਿੱਤਰੋ, ਫਾਈਟਰ ਵਾਲਾ ਨਹੀਂ ਆਇਆ, 2 ਦਿਨ ਹੋ ਗਏ 3, ਪਾਣੀ ਨਹੀਂ ਦੇਣ ਤੇ ਆ ਗਏ ਆ ਸੂਏ ਤੇ ਬਾਈ ਜੀ ਪਾਣੀ ਭਰਨ। ਸੂਆ ਵੀ ਅੱਧਾ ਕੁ, ਆਪਣੀ ਵਾਰੀ ਵੀ ਬਸ ਸ਼ੁੱਕਰਵਾਰ ਨੂੰ, ਤੇ ਪਾਣੀ ਭਰੀ ਜਾਂਦੇ ਆ ਬਾਈ। ਇਹ ਆਪਣਾ ਪੁਲ, ਇਹ ਬਾਹਰ ਦਾ ਮੰਜ਼ਰ।
ਤੇ ਬਾਈ ਬਣ ਕੇ ਯਾਰ ਇੰਨੀ ਕੁ ਰਿਕੁਐਸਟ ਤਾਂ ਕਰ ਦਿਆ ਕਰੋ ਭਰਾ ਬਣੇ ਯਾਰ। ਗਿੰਬਲ ਮੰਗਾ ਲਿਆ ਸੱਚ ਬਾਈ, ਗਿੰਬਲ ਹੀ ਕਹਿੰਦੇ ਹੁੰਦੇ ਉਹਨੂੰ, ਗਿੰਬਲ ਮੰਗਾ ਲਿਆ ਬਾਈ, ਉਹ ਜਿਹੜਾ ਵੀਡੀਓ ਬਣਾਉਣ ਵਾਲਾ ਹੁੰਦਾ ਹੱਥ ਜਿਹਾ, ਉਹ ਮੰਗਾ ਲਿਆ। ਜੇ ਆਊਗਾ ਤਾਂ ਫਿਰ ਆਪਾਂ ਘੈਂਟ ਵੀਡੀਓ ਬਣਾਇਆ ਕਰਾਂਗੇ। ਤੇ ਬਾਈ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਈ ਬਣ ਕੇ ਸਪੋਰਟ ਕਰਿਆ ਕਰੋ, ਤੁਸੀਂ ਸਪੋਰਟ ਨਹੀਂ ਕਰਦੇ, ਕਰਿਆ ਕਰੋ ਸਪੋਰਟ। ਲਓ ਵੀਡੀਓ ਲੰਮੀਆਂ ਹੀ ਬਣਾਇਆ ਕਰਾਂਗੇ। ਲੋ ਬਾਈ ਮਿੱਤਰੋ, ਕੰਮ ਤੋਂ ਹੋ ਗਏ ਵਿਹਲੇ, ਨਹਾ ਧੋ ਲਏ ਆ। ਤੇ ਬਾਈ ਜੀ ਹੁਣ ਆਪਾਂ ਕਰਨ ਲੱਗੇ vlog ਦੀ ਸਮਾਪਤੀ। ਤੇ ਬਾਈ ਬਣ ਕੇ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭਰਾ ਆਪਣੀ ਸਪੋਰਟ ਕਰਿਆ ਕਰੋ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।